ਖਬਰ ਖਾਸ ਲੈ ਕੇ ਮੈਂ ਹਾਜ਼ਰ ਹਾਂ, ਮੈਂ ਹਾਂ ਤੁਹਾਡੇ ਨਾਲ ਨਰਿੰਦਰਪਾਲ ਸਿੰਘ। ਅੱਜ ਦੀ ਸਾਡੀ ਇਸ ਖਾਸ ਪੇਸ਼ਕਸ਼ ਵਿੱਚ ਗੱਲ ਉਹਨਾਂ ਲੋਕਾਂ ਦੀ ਜੋ ਬਿਹਤਰ ਜ਼ਿੰਦਗੀ ਦੀ ਭਾਲ ਵਿੱਚ ਆਪਣਾ ਮੁਲਕ ਛੱਡ ਕੇ ਭਾਰਤ ਵਿੱਚ ਆਏ, ਕਿਉਂਕਿ ਉਹਨਾਂ ਦੇ ਧਰਮ ਨੂੰ ਆਧਾਰ ਬਣਾ ਕੇ ਉਹਨਾਂ ਨਾਲ ਕੀਤਾ ਜਾ ਰਿਹਾ ਸੀ ਵਿਤਕਰਾ। ਭਾਰਤ ਦੇ ਗੁਆਂਢੀ ਮੁਲਕਾਂ 'ਚੋਂ ਆਉਣ ਵਾਲੇ ਅਜਿਹੇ ਸ਼ਰਨਾਰਥੀਆਂ ਦੀ ਤਾਦਾਦ ਕਾਫੀ ਵੱਡੀ ਹੈ ਅਤੇ ਇਹਨਾਂ ਲੋਕਾਂ ਨੂੰ ਵੱਡੀ ਰਾਹਤ ਦੇਣ ਲਈ ਭਾਰਤ ਸਰਕਾਰ ਨੇ ਨਾਗਰਿਕਤਾ ਸੋਧ ਬਿੱਲ ਲੋਕ ਸਭਾ ਵਿੱਚ ਪੇਸ਼ ਕੀਤਾ, ਜਿੱਥੇ ਇਸ ਨੂੰ ਪਾਸ ਵੀ ਕਰਾ ਲਿਆ ਗਿਆ। ਹਾਲਾਂਕਿ ਇਹ ਬਿੱਲ ਹਜੇ ਰਾਜ ਸਭਾ ਵਿੱਚ ਪਾਸ ਹੋਣਾ ਬਾਕੀ ਹੈ, ਪਰ ਜਿਵੇਂ ਹੀ ਇਹ ਬਿੱਲ ਰਾਜ ਸਭਾ ਵਿੱਚ ਪਾਸ ਹੋਏਗਾ ਤਾਂ ਇਹਨਾਂ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਇਸ ਬਿੱਲ ਦੇ ਕਾਨੂੰਨ ਵਿੱਚ ਤਬਦੀਲ ਹੋਣ ਤੋਂ ਬਾਅਦ ਹੋਰ ਕੀ ਕੁਝ ਬਦਲੇਗਾ, ਇਸੇ ਤੇ ਹੀ ਆਧਾਰਿਤ ਹੈ ਸਾਡਾ ਪ੍ਰੋਗਰਾਮ ਨਾਗਰਿਕਤਾ ਸੋਧ ਬਿੱਲ ਜਿਉਣ ਦਾ ਅਧਿਕਾਰ। ਸਾਲ ਉੱਨੀ ਸੌ ਪਚਵੰਜਾ ਵਿੱਚ ਬਣਾਏ ਗਏ ਨਾਗਰਿਕਤਾ ਕਾਨੂੰਨ ਦੇ ਮੁਤਾਬਿਕ ਦੂਜੇ ਮੁਲਕਾਂ 'ਚੋਂ ਆਉਣ ਵਾਲੇ ਸ਼ਰਨਾਰਥੀਆਂ ਨੂੰ ਬਾਰਾਂ ਸਾਲ ਤੱਕ ਨਾਗਰਿਕਤਾ ਹਾਸਲ ਨਹੀਂ ਹੁੰਦੀ ਸੀ, ਪਰ ਹੁਣ ਕੀਤੀ ਜਾ ਰਹੀ ਇਸ ਸੋਧ ਨਾਲ ਇਹਨਾਂ ਨਿਯਮਾਂ ਨੂੰ ਨਰਮ ਕੀਤਾ ਗਿਆ ਹੈ। ਕੀ ਹੈ ਇਹ ਬਿੱਲ ਅਤੇ ਕਿੰਨਾ ਮੁਲਕਾਂ ਦੇ ਲੋਕਾਂ ਨੂੰ ਇਸ ਦਾ ਫਾਇਦਾ ਮਿਲੇਗਾ, ਵੇਖੋ ਇਸ ਰਿਪੋਰਟ ਦੇ ਵਿੱਚ।
ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਹੰਗਾਮੇ ਦੇ ਬਾਵਜੂਦ ਮੋਦੀ ਸਰਕਾਰ ਨਾਗਰਿਕਤਾ ਸੋਧ ਬਿੱਲ ਦੋ ਹਜ਼ਾਰ ਉੱਨੀ ਨੂੰ ਪਾਸ ਕਰਾਉਣ ਦੇ ਵਿੱਚ ਕਾਮਯਾਬ ਹੋ ਗਈ। ਉੱਨੀ ਸੌ ਪਚਵੰਜਾ ਦੇ ਨਾਗਰਿਕਤਾ ਕਾਨੂੰਨ ਦੇ ਵਿੱਚ ਕੀਤੀ ਗਈ ਇਹ ਸੋਧ ਉਹਨਾਂ ਗੈਰ ਮੁਸਲਿਮ ਘੱਟ ਗਿਣਤੀਆਂ ਨੂੰ ਸਨਮਾਨ ਨਾਲ ਜਿਉਣ ਦਾ ਹੱਕ ਦੇਵੇਗੀ, ਜੋ ਉਹਨਾਂ ਨੂੰ ਆਪਣੇ ਮੁਲਕ ਦੇ ਵਿੱਚ ਨਹੀਂ ਮਿਲ ਰਿਹਾ ਸੀ। ਅਫਗਾਨਿਸਤਾਨ, ਪਾਕਿਸਤਾਨ ਅਤੇ ਬੰਗਲਾਦੇਸ਼ ਦੇ ਵਿੱਚ ਗੈਰ ਮੁਸਲਿਮ ਘੱਟ ਗਿਣਤੀਆਂ ਨਾਲ ਧਰਮ ਦੇ ਆਧਾਰ ਤੇ ਹੋਣ ਵਾਲੇ ਵਿਤਕਰੇ ਅਤੇ ਤਸ਼ੱਦਦ ਨੂੰ ਵੇਖਦਿਆਂ ਹੋਇਆਂ ਕਾਨੂੰਨ ਦੇ ਵਿੱਚ ਸੋਧ ਵਾਲਾ ਇਹ ਬਿੱਲ ਪੇਸ਼ ਕੀਤਾ ਗਿਆ ਸੀ। ਇਸ ਨਾਲ ਹਿੰਦੂ, ਸਿੱਖ, ਜੈਨ, ਬੋਧ, ਪਾਰਸੀ ਅਤੇ ਈਸਾਈ ਧਰਮ ਦੇ ਲੋਕਾਂ ਨੂੰ ਭਾਰਤੀ ਨਾਗਰਿਕਤਾ ਬਾਰਾਂ ਸਾਲਾਂ ਦੀ ਥਾਂ ਛੇ ਸਾਲ ਦੇ ਵਿੱਚ ਹਾਸਲ ਹੋ ਜਾਏਗੀ। ਤੇ ਖਾਸ ਗੱਲ ਇਹ ਵੀ ਹੈ ਕਿ ਜ਼ਰੂਰੀ ਦਸਤਾਵੇਜ਼ ਨਾ ਹੋਣ ਦੀ ਸੂਰਤ ਦੇ ਵਿੱਚ ਵੀ ਇਹ ਕਾਨੂੰਨ ਸ਼ਰਨਾਰਥੀਆਂ ਲਈ ਮਦਦਗਾਰ ਸਾਬਤ ਹੋਵੇਗਾ।
भारत का जो भी कभी मूल निवासी रहा है, भले ही वह क्रिश्चियन हो, यदि उसका भी पाकिस्तान, बांग्लादेश अथवा अफगानिस्तान में रिलीजियस प्रोसिक्यूशन होता है तो भारत उसको भी सिटीजनशिप देगा, उसके प्रति कमिटेड। इससे इससे बड़ा और दूसरा सेकुलर बिल और क्या हो सकता है?
ਵਿਰੋਧੀ ਧਿਰਾਂ ਵੱਲੋਂ ਇਸ ਬਿੱਲ ਨੂੰ ਧਾਰਮਿਕ ਆਧਾਰ ਉੱਤੇ ਵੰਡੀਆਂ ਪਾਉਣ ਵਾਲਾ ਦੱਸ ਕੇ ਚੁੱਕੇ ਜਾ ਰਹੇ ਸਵਾਲ ਦਾ ਵੀ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਜਵਾਬ ਦਿੱਤਾ।
जो यह कहा जा रहा है, सौगत राय साहब ने जो यह बात कही है कि बांग्लादेश, पाकिस्तान, अफगानिस्तान से रिलीजियस प्रोसिक्यूशन के कारण भारत आने वाले मेजॉरिटीज को भी सिटीजनशिप क्यों नहीं दी जाए, तो मैं यह स्पष्ट कर देना चाहता हूं कि बांग्लादेश, पाकिस्तान और अफगानिस्तान में मुस्लिम मेजॉरिटी में है। मेजॉरिटी परसिक्यूटेड के लिए दो हज़ार ग्यारह दिसंबर की एक प्रोटोकॉल है, उस प्रोटोकॉल को उठाकर देखें, उन्हें लॉन्ग टर्म वीजा दिया जा सकता है और पाकिस्तान के बहुत सारे लोगों को लॉन्ग टर्म वीजा ही नहीं दिया जा दिया दिया जाता है, बल्कि भारत में पाकिस्तान के लोगों को सिटीजनशिप भी दी जाती है। तो यह कहना कि रिलीजन के बेसिस पर यह कोई डिस्क्रिमिनेशन हो रहा है या धर्म अथवा मजहब के आधार पर यह कोई भेदभाव पैदा करने वाला यह बिल है, मैं समझता हूं कि यह पूरी तरह से यह बात निराधार है, असत्य है।
ਨਾਗਰਿਕਤਾ ਸੋਧ ਬਿੱਲ ਦੋ ਹਜ਼ਾਰ ਉੱਨੀ ਦੇ ਕਾਨੂੰਨ ਬਣਨ ਤੋਂ ਬਾਅਦ ਇਸ ਦਾ ਫਾਇਦਾ ਉਹਨਾਂ ਸਿੱਖਾਂ ਨੂੰ ਵੀ ਮਿਲੇਗਾ ਜੋ ਖਾਸ ਤੌਰ ਤੇ ਅਫਗਾਨਿਸਤਾਨ ਅਤੇ ਪਾਕਿਸਤਾਨ ਦੇ ਵਿੱਚ ਤਸ਼ੱਦਦ ਦਾ ਸ਼ਿਕਾਰ ਹੁੰਦੇ ਸਨ, ਜਿਸ ਨੂੰ ਵੇਖਦੇ ਹੋਇਆਂ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਵੀ ਟਵੀਟ ਰਾਹੀਂ ਕੇਂਦਰੀ ਕੈਬਨਿਟ ਤੇ ਪੀਐਮ ਮੋਦੀ ਦਾ ਧੰਨਵਾਦ ਕੀਤਾ। ਉਹਨਾਂ ਲਿਖਿਆ,
ਅਫਗਾਨਿਸਤਾਨ ਅਤੇ ਪਾਕਿਸਤਾਨ ਅੰਦਰ ਧਾਰਮਿਕ ਅੱਤਿਆਚਾਰ ਦੇ ਸ਼ਿਕਾਰ ਲੋਕਾਂ ਨੂੰ ਜਲਦ ਨਾਗਰਿਕਤਾ ਦੇਣ ਦੀ ਸਿੱਖਾਂ ਦੀ ਲੰਮੇ ਸਮੇਂ ਦੀ ਮੰਗ ਲਈ ਸਿਟੀਜ਼ਨ ਅਮੈਂਡਮੈਂਟ ਬਿੱਲ ਭਾਵ ਨਾਗਰਿਕਤਾ ਸੋਧ ਬਿੱਲ ਨੂੰ ਕੈਬਨਿਟ ਵਿੱਚ ਪ੍ਰਵਾਨਗੀ ਮਿਲਣ ਨਾਲ ਸਿੱਖਾਂ ਦੀ ਲੰਮੇ ਸਮੇਂ ਤੋਂ ਲਟਕਦੀ ਮੰਗ ਪੂਰੀ ਹੋ ਗਈ ਹੈ। ਸਾਡੀਆਂ ਮੰਗਾਂ ਨੂੰ ਤਵੱਜੋ ਲਈ ਮੰਤਰੀ ਮੰਡਲ ਅਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ-ਬਹੁਤ ਧੰਨਵਾਦ।
ਦਿੱਲੀ ਕਮੇਟੀ ਦੇ ਕਾਰਜਕਾਰੀ ਜਨਰਲ ਸਕੱਤਰ ਮਨਜਿੰਦਰ ਸਿੰਘ ਸਿਰਸਾ ਨੇ ਵੀ ਇਸ ਬਿੱਲ ਨੂੰ ਮਨਜ਼ੂਰ ਕਰਾਉਣ ਦੇ ਲਈ ਭਾਰਤ ਸਰਕਾਰ ਦਾ ਧੰਨਵਾਦ ਕੀਤਾ, ਜਦਕਿ ਬੀਜੇਪੀ ਆਗੂ ਆਰਪੀ ਸਿੰਘ ਨੇ ਆਸ ਜਤਾਈ ਹੈ ਕਿ ਇਸ ਬਿੱਲ ਦੇ ਕਾਨੂੰਨ 'ਚ ਤਬਦੀਲ ਹੋਣ ਤੋਂ ਬਾਅਦ ਦਿੱਲੀ 'ਚ ਰਹਿਣ ਵਾਲੇ ਅਫਗਾਨੀ ਸਿੱਖ ਨਾਗਰਿਕਾਂ ਦੀਆਂ ਮੁਸ਼ਕਲਾਂ ਵੀ ਹੱਲ ਹੋ ਜਾਣਗੀਆਂ।
ਮੈਂ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਸਾਰੇ ਮੈਂਬਰ ਪਾਰਲੀਮੈਂਟਸ ਦਾ, ਜਿਨ੍ਹਾਂ ਨੇ ਅੱਜ ਲੋਕ ਸਭਾ ਦੇ ਅੰਦਰ ਸਿਟੀਜ਼ਨ ਅਮੈਂਡਮੈਂਟ ਬਿੱਲ ਨੂੰ ਪਾਸ ਕੀਤਾ, ਔਰ ਕੈਬਨਿਟ ਦਾ ਧੰਨਵਾਦ ਕਰਦੇ ਹਾਂ। ਅਸੀਂ ਲੰਬੇ ਸਮੇਂ ਤੋਂ ਅਫਗਾਨੀ ਸਿੱਖਾਂ ਦੇ ਵਾਸਤੇ ਔਰ ਪਾਕਿਸਤਾਨ ਤੋਂ ਆਏ ਹੋਏ ਸਿੱਖ ਭਰਾਵਾਂ ਵਾਸਤੇ, ਹਿੰਦੂ ਸਿੱਖ ਜਿਹੜੇ ਜਿਹਨਾਂ ਨੂੰ ਪਾਕਿਸਤਾਨ ਔਰ ਅਫਗਾਨਿਸਤਾਨ ਅੰਦਰ ਜ਼ਿਆਦਤੀਆਂ ਕੀਤੀਆਂ ਗਈਆਂ ਔਰ ਉਹਨਾਂ ਦੀ ਮਜਬੂਰੀ ਹੋ ਗਈ ਸੀ ਮੁਲਕ ਛੱਡ ਕੇ ਹਿੰਦੁਸਤਾਨ ਜਾਣ ਵਾਸਤੇ, ਉਹ ਕਈ ਸਾਲਾਂ ਤੋਂ ਦਰਬਦਰ ਠੋਕਰਾਂ ਖਾ ਰਹੇ ਸੀ। ਔਰ ਇਸ ਲੰਬੀ ਜਦੋਜਹਿਦ ਦੇ ਬਾਅਦ ਇਹ ਬਿੱਲ ਜਿਹੜਾ ਹੈ ਇਸ ਨੇ ਇੱਕ ਸ਼ੇਪ ਲਈ ਔਰ ਉਹਨਾਂ ਹੁਣ ਹਜ਼ਾਰਾਂ ਹਿੰਦੂ ਸਿੱਖ ਪਰਿਵਾਰਾਂ ਵਾਸਤੇ ਜਿਹੜੇ ਇਸ ਮੁਲਕ 'ਚ ਆ ਕੇ ਵਸੇ ਹੋਏ ਨੇ, ਪਰ ਉਹਨਾਂ ਨੂੰ ਨਾ ਤੇ ਵੀਜ਼ੇ, ਨਾ ਤੇ ਉਹਨਾਂ ਨੂੰ ਪਾਸਪੋਰਟ ਇਸ਼ੂ ਹੁੰਦੇ ਸੀ, ਨਾ ਉਹਨਾਂ ਨੂੰ ਕੋਈ ਸਿਟੀਜ਼ਨਸ਼ਿਪ ਮਿਲ ਪਾ ਰਹੀ ਸੀ, ਉਹਨਾਂ ਵਾਸਤੇ ਇੱਕ ਬੜੀ ਵੱਡੀ ਰਾਹਤ ਆ। ਜਿੱਥੇ ਮੈਂ ਸਾਰੇ ਮੈਂਬਰ ਪਾਰਲੀਮੈਂਟ ਦਾ ਧੰਨਵਾਦ ਕਰਦਾ, ਵਿਸ਼ੇਸ਼ ਤੌਰ ਤੇ ਸਰਦਾਰਨੀ ਹਰਸਿਮਰਤ ਕੌਰ ਬਾਦਲ ਜੀ ਦਾ ਧੰਨਵਾਦ ਕਰਦੇ ਹਾਂ ਅਸੀਂ ਦਿੱਲੀ ਦੇ ਅਫਗਾਨੀ ਸਿੱਖਾਂ ਵੱਲੋਂ।
ਜੀ, ਖਾਸ ਕਰ ਅਫਗਾਨੀ ਸਿੱਖ ਬੜੇ ਹਿੰਦੁਸਤਾਨੀ ਨੇ ਜਿਹਨੂੰ ਕਈ ਸਾਲਾਂ ਤੋਂ ਸਿਟੀਜ਼ਨ ਨਹੀਂ ਮਿਲੀ ਔਰ ਬਾਰ-ਬਾਰ ਅਲੱਗ-ਅਲੱਗ ਟਾਈਮ ਤੇ ਸਿੱਖ ਆਗੂ ਇਸ ਗੱਲ ਨੂੰ ਚੱਕਦੇ ਰਹੇ। ਪਰ ਅੱਜ ਅਫਸੋਸ ਹੈ ਕਿ ਕਾਂਗਰਸ ਪਾਰਟੀ ਵਿਰੋਧ ਕਰ ਰਹੀ ਉਹਦਾ। ਅਸੀਂ ਤਾਂ ਸਵਾਗਤ ਕਰਦੇ ਹਾਂ ਔਰ ਸਰਕਾਰ ਦਾ ਹਰ ਸਿੱਖ ਨੂੰ, ਹਰ ਮਿਨੋਰਟੀ ਵਾਲੇ ਨੂੰ ਇਹਦਾ ਸਵਾਗਤ ਕਰਨਾ ਚਾਹੀਦਾ। ਇੱਕ ਵਾਰ ਤੁਹਾਨੂੰ ਸਿਟੀਜ਼ਨਸ਼ਿਪ ਰਾਈਟ ਮਿਲ ਗਿਆ, ਉਸ ਤੋਂ ਬਾਅਦ ਸਾਰੇ ਮਾਮਲੇ ਸੁਲਝ ਜਾਣਗੇ ਔਰ ਹਰ ਸਿੱਖ ਨੂੰ ਇਸ ਗੱਲ ਦਾ ਸਵਾਗਤ ਕਰਨਾ ਚਾਹੀਦਾ। ਕੋਈ ਕਦੀ ਦਿੱਲੀ ਦੀ ਮਾਰਕੀਟ 'ਤੇ ਜਾਓ, ਜਿੱਦਾਂ ਅਫਗਾਨੀ ਸਿੱਖਾਂ ਨੂੰ ਨਾਲ ਧੱਕਾ ਹੋ ਰਿਹਾ, ਉਹ ਜਦ ਇੱਕ ਵਾਰ ਸਿਟੀਜ਼ਨ ਬਣ ਗਏ, ਉਹਨਾਂ ਨੂੰ ਇੱਥੇ ਸਾਰੀ ਸੁਵਿਧਾ ਜਿਹੜੀ ਦੇਸ਼ ਵਿੱਚ ਹਰ ਬਾਕੀ ਨਾਗਰਿਕ ਨੂੰ ਮਿਲਦੀ, ਉਹ ਨਾਗਰਿਕ ਨੂੰ ਸੁਵਿਧਾ ਮਿਲਣਗੀਆਂ।
ਛੇ ਮਹੀਨੇ ਪਹਿਲਾਂ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਵੱਲੋਂ ਸਿੱਖ ਆਗੂ ਅਵਤਾਰ ਸਿੰਘ ਖਾਲਸਾ ਉੱਤੇ ਜਾਨਲੇਵਾ ਹਮਲਾ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅਫਗਾਨਿਸਤਾਨ 'ਚ ਵਸਦੇ ਹਿੰਦੂ ਤੇ ਸਿੱਖ ਭਾਈਚਾਰੇ ਦੇ ਲੋਕਾਂ 'ਚ ਸਹਿਮ ਦਾ ਮਾਹੌਲ ਸੀ।
ਅੱਜ ਵੀ ਅਫਗਾਨਿਸਤਾਨ ਤੇ ਪਾਕਿਸਤਾਨ ਤੋਂ ਆਏ ਕਈ ਸਿੱਖ ਭਾਰਤ ਵਿੱਚ ਸ਼ਰਨ ਲੈ ਕੇ ਰਹਿ ਰਹੇ ਨੇ, ਜਿਨ੍ਹਾਂ ਨੂੰ ਇਸ ਬਿੱਲ ਦੇ ਕਾਨੂੰਨ ਬਣਨ ਨਾਲ ਵੱਡੀ ਰਾਹਤ ਮਿਲ ਸਕੇਗੀ। Harpreet Singh Bandesha, P T C News, Delhi.
ਵੇਲਾ ਇੱਕ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਗੱਲ ਕਰਾਂਗੇ ਉਹਨਾਂ ਅਫਗਾਨੀ ਸਿੱਖਾਂ ਨਾਲ ਜਿਹੜੇ ਕਈ ਸਾਲਾਂ ਤੋਂ ਭਾਰਤ ਵਿੱਚ ਰਹਿ ਰਹੇ ਨੇ ਅਤੇ ਉਹਨਾਂ ਨੂੰ ਅਜੇ ਵੀ ਨਾਗਰਿਕਤਾ ਦਾ ਇੰਤਜ਼ਾਰ ਹੈ। ਹੁਣ ਇਸ ਬਿੱਲ ਦੇ ਨਾਲ ਅਗਰ ਇਹ ਬਿੱਲ ਰਾਜ ਸਭਾ ਵਿੱਚ ਪਾਸ ਹੋ ਜਾਂਦਾ ਹੈ ਤਾਂ ਫਿਰ ਉਹਨਾਂ ਨੂੰ ਕੀ ਮਿਲੇਗੀ ਰਾਹਤ, ਉਹਨਾਂ ਦੀ ਜ਼ੁਬਾਨੀ ਸੁਣਾਂਗੇ ਬ੍ਰੇਕ ਤੋਂ ਬਾਅਦ। ਕਈ ਸਾਲਾਂ ਤੱਕ ਤਾਲਿਬਾਨ ਦੇ ਕਬਜ਼ੇ ਵਿੱਚ ਰਹੇ ਮੁਲਕ ਅਫਗਾਨਿਸਤਾਨ ਵਿੱਚ ਵਸਦੇ ਸਿੱਖ ਡਰ ਅਤੇ ਸਹਿਮ ਦੇ ਮਾਹੌਲ ਵਿੱਚ ਰਹਿਣ ਲਈ ਮਜਬੂਰ ਸਨ, ਜਿਸ ਤੋਂ ਬਾਅਦ ਉਹ ਕਿਸੇ ਤਰੀਕੇ ਭਾਰਤ ਵਿੱਚ ਆਏ, ਭਾਰਤ ਵਿੱਚ ਰਹਿਣ ਦਾ ਫੈਸਲਾ ਕੀਤਾ। ਪਰ ਇੱਥੇ ਵੀ ਉਹਨਾਂ ਲਈ ਜ਼ਿੰਦਗੀ ਉਨੀ ਆਸਾਨ ਨਹੀਂ ਸੀ ਅਤੇ ਹੁਣ ਭਾਰਤ ਸਰਕਾਰ ਵੱਲੋਂ ਨਾਗਰਿਕਤਾ ਕਾਨੂੰਨ ਵਿੱਚ ਕੀਤੀ ਜਾ ਰਹੀ ਸੋਧ ਨਾਲ ਇਹਨਾਂ ਸਿੱਖਾਂ ਨੂੰ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਸਮੂਹ ਅਫਗਾਨੀ ਸਿੱਖ ਭਾਈਚਾਰਾ ਇਸ ਨੂੰ ਰਾਜ ਸਭਾ ਵਿੱਚ ਵੀ ਪਾਸ ਕਰਾਉਣ ਦੀ ਸਿਆਸੀ ਪਾਰਟੀਆਂ ਤੋਂ ਮੰਗ ਕਰ ਰਿਹਾ ਹੈ। ਦਿੱਲੀ ਵਿੱਚ ਰਹਿਣ ਵਾਲੇ ਉਹਨਾਂ ਅਫਗਾਨੀ ਸਿੱਖਾਂ ਨਾਲ ਗੱਲਬਾਤ ਕੀਤੀ ਸਾਡੇ ਸਹਿਯੋਗੀ ਜਸਮੀਤ ਸਿੰਘ ਨੇ।
ਅਫਗਾਨਿਸਤਾਨ ਦੇ ਹਾਲਾਤ ਜਿਹੜੇ ਨੇ ਉਹ ਸਾਰੀ ਦੁਨੀਆ ਸਾਹਮਣੇ ਜ਼ਾਹਿਰ ਨੇ, ਕਿਸ ਤਰੀਕੇ ਦੇ ਜਿਹੜਾ ਉੱਥੇ ਹਾਲਾਤ ਨੇ ਔਰ ਮਾਈਨੋਰਿਟੀਜ਼ ਨੂੰ ਕਿਸ ਤਰੀਕੇ ਤੰਗ ਕੀਤਾ ਜਾ ਰਿਹਾ। ਹਾਲ ਹੀ ਵਿੱਚ ਕੁਝ ਸਮਾਂ ਪਹਿਲਾਂ ਜਦੋਂ ਮੈਂਬਰ ਪਾਰਲੀਮੈਂਟ ਦੀਆਂ ਇਲੈਕਸ਼ਨਸ ਤੋਂ ਪਹਿਲਾਂ ਇੱਕ ਬੰਬ ਧਮਾਕਾ ਹੁੰਦਾ, ਜਿਸ ਦੇ ਵਿੱਚ ਸਿੱਖਾਂ ਦੀ ਜਮਾਤ ਦੀ ਨੁਮਾਇੰਦਗੀ ਕਰਨ ਵਾਲੀ ਜਿਹੜੀ ਹੈ ਸਾਰੀ ਲੀਡਰਸ਼ਿਪ ਇੱਕ ਧਮਾਕੇ ਦੇ ਵਿੱਚ ਜਿਹੜੀ ਆ ਉਹ ਖਤਮ ਹੋ ਗਈ ਸੀ। ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਫਗਾਨੀ ਸਿੱਖ ਪਰਿਵਾਰ ਨੇ ਉਹਨਾਂ ਵੱਲੋਂ ਪਲਾਇਨ ਕੀਤਾ ਗਿਆ ਔਰ ਭਾਰਤ ਦੇ ਵਿੱਚ ਪਹੁੰਚੇ। ਪਰ ਸਭ ਤੋਂ ਵੱਡੀ ਸਮੱਸਿਆ ਜਿਹੜੀ ਉਹਨਾਂ ਨੂੰ ਨਾਗਰਿਕਤਾ ਲੈਣ ਦੀ ਆ ਰਹੀ ਸੀ, ਕਿਉਂਕਿ ਆਪਣੇ ਦੇਸ਼ ਵਿੱਚ ਪਹੁੰਚ ਕੇ ਜਿਹੜਾ ਉਹਨਾਂ ਨੂੰ ਆਇਡੈਂਟੀਟੀ ਨਹੀਂ ਮਿਲ ਰਹੀ ਸੀ। ਪਰ ਉਸ ਧਮਾਕੇ ਦੇ ਵਿੱਚ ਕਈ ਪਰਿਵਾਰ ਜਿਹੜੇ ਨੇ ਉਹ ਖੇਰੂ ਖੇਰੂ ਹੋਏ, ਕਈ ਜਿਹੜੇ ਨੇ ਲੋਕਾਂ ਦੀ ਜਾਨ ਗਈ। ਸਾਡੇ ਨਾਲ ਉੱਥੋਂ ਮਾਈਗ੍ਰੇਟ ਹੋ ਕੇ ਆਏ ਥਿਰਪਾਲ ਕੌਰ ਨੇ, ਜਿਨ੍ਹਾਂ ਨੇ ਇਸ ਪਰ ਇਸ ਹਾਦਸੇ ਦੇ ਵਿੱਚ ਜਿਹੜਾ ਹੈ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਗਵਾਇਆ। ਥਿਰਪਾਲ ਜੀ, ਕੀ ਹਾਦਸਾ ਸੀ ਉਹ ਪੂਰਾ, ਕੀ ਘਟਨਾਕ੍ਰਮ ਰਿਹਾ ਸੀ?
मैं तो जलालाबाद में नहीं थी, मेरा हस्बैंड गया था और उधर धमाका हुआ और गुज़र गया। और चार बजे हमारे लिए फ़ोन आई कि उधर धमाका हुआ और गई, एक बोल रही है कि नहीं दुख रही है, फिर उधर हम खुद पहुँचे तो गुज़र गया। हमारा कमाने वाला भी कोई नहीं, हमारे घर में कोई नहीं है। चार बंदे हैं, जो दो जेठानियाँ हैं, एक सास है और मर्द कोई नहीं है, सब औरत है।
अ, सब इसी इसी हादसे में सारे?
चार नहीं, दो तो पहले गुजर गए हैं और मेरा खुद हस्बैंड के अभी गुजरे है यह धमाके में जलालाबाद
यहाँ किस तरह की समस्याएं पेश आ रही हैं? आइडेंटिटी को लेके, वीज़ा को लेके क्या कुछ समस्याएं पेश आ रही हैं?
में। तो वीज़ा हो जाए, हमारे बच्चों की पढ़ाई हो जाए, यही दिक्कत है हमको लोगों को ना कि वीज़ा हो जाए, हमारे बच्चे पढ़ें।
कोई अच्छी वो हो जाए तो हमारे लिए वो ज़्यादा ठीक रहेगा।
कल कल लोकसभा में ये बिल पास हुआ है नागरिकता को लेके, समय भी कम कर दिया गया और कई तरह की है जो छूट दी गई है, डॉक्यूमेंट्स की रिक्वायरमेंट ख़त्म की गई है। क्या लग रहा है, कितना फ़ायदा होगा इससे?
बिल के पास हो जाए तो ज़्यादा फ़ायदा हो जाएगा।
ਇਸ ਵੇਲੇ ਅਸੀਂ ਜਿਹੜਾ ਹੈ ਕ੍ਰਿਸ਼ਨਾ ਪਾਰਕ ਵਿੱਚ ਮੌਜੂਦ ਹਾਂ, ਜਿੱਥੇ ਸਭ ਤੋਂ ਵੱਡੀ ਗਿਣਤੀ 'ਚ ਦਿੱਲੀ 'ਚ ਅਫਗਾਨੀ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਰਹਿ ਰਿਹਾ, ਜੋ ਅਫਗਾਨਿਸਤਾਨ ਤੋਂ ਪਲਾਇਨ ਕਰਕੇ ਆਏ। ਆ ਕੇ ਲੋਕਾਂ ਨੇ ਇੱਥੇ ਕਈ ਸਮੱਸਿਆਵਾਂ ਪੇਸ਼ ਆਈਆਂ, ਪਰ ਫਿਰ ਵੀ ਆਪਣੇ ਜਿਹੜੇ ਨੇ ਕਾਰੋਬਾਰ ਸਥਾਪਿਤ ਕੀਤੇ ਨੇ ਰੋਜ਼ੀ ਰੋਟੀ ਦੇ ਲਈ। ਗੱਲ ਕਰਦੇ ਹਾਂ, आप कब आए यहाँ दिल्ली और क्या कुछ समस्या?
नाइन्टी टू सने में हमारा हो गया चौबीस साल, पच्चीस साल। हम यही काम करने रोटी का। हमारे साथ सरकार बहुत मदद कर दे कि वो सारा वीज़ा ਅਸਾਂ ਦੇਣੇ ਪਉਂਦੇ, ਨੈਸ਼ਨਲਿਟੀ ਅਸਾਂ ਦੇਂਦੇ, ਅਸਾਂ ਨੇ ਖਾਲਸਾ ਦੀਵਾਨ ਸਾਰੇ ਬੱਚਿਆਂ ਨੂੰ ਪੜ੍ਹਾਉਂਦੇ, ਪੜ੍ਹਾਈ ਦੇਂਦੇ ਫ੍ਰੀ, ਕੋਈ पैसा नहीं लेते। स्कूल का भी कुछ पैसे ऐसा को आधा वो देंगे, आधा हम कमा के देंगे।
अब बिल पास होने जा रहा है, क्या कुछ उम्मीद है, क्या कुछ समस्याएं हल होंगी?
हम बिल पास हो बहुत खुश हो जाना है। ये बहुत मदद है भारत सरकार की, सालाना कर दे और खालसा दीवान दे मदद देना।
तो ਅ, ਕਿੰਨਾ ਟਾਈਮ ਹੋ ਗਿਆ ਇੱਥੇ ਅ, ਭਾਰਤ ਆਇਆ, ਕੀ ਕੁਝ ਸਮੱਸਿਆਵਾਂ ਪੇਸ਼ ਆਈਆਂ?
ਸਾਨੂੰ ਇੱਥੇ ਸਤਾਈ ਅਠਾਈ ਸਾਲ ਹੋ ਗਏ ਅਤੇ ਸਮੱਸਿਆ ਤਾਂ ਇੱਥੇ ਵੀ ਬਹੁਤ ਹੈ। ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਸਾਡੇ ਨਾਲ ਅਤੇ ਇਹੀ ਸਾਡੇ ਜਿਹੜੇ ਖਾਲਸਾ ਦੀਵਾਨ ਹੈਗੇ, ਇਹੀ ਸਾਡੇ ਨਾਲ ਹੈਲਪ ਕਰ ਰਹੇ ਨੇ ਅਤੇ ਹੋਰ ਕੋਈ ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਸਾਡੇ ਨਾਲ ਸਤਾਈ ਅਠਾਈ।
ਹੁਣ ਬਿੱਲ ਪਾਸ ਹੋਣ ਜਾ ਰਿਹਾ ਹੈ, ਤੁਹਾਨੂੰ ਸਿਟੀਜ਼ਨਸ਼ਿਪ ਵੀ ਹੈ ਜਿਹੜੀ ਉਹ ਮਿਲ ਜਾਏਗੀ, ਇਸ ਨੂੰ ਲੈ ਕੇ ਕੀ ਕੁਝ ਉਮੀਦ ਆ?
ਹੋ ਜਾਏਗਾ ਵੈਸੇ, ਬਿੱਲ ਪਾਸ ਹੋ ਗਿਆ ਅਤੇ ਕੁਛ ਨਾ ਕੁਛ ਤਾਂ ਹੋਏਗਾ ਜ਼ਰੂਰ, ਅਤੇ ਹਾਲੇ ਵੀ ਸ ਕਰ ਰਹੇ ਨੇ, ਬਹੁਤ ਕੋਸ਼ਿਸ਼ ਕਰ ਰਹੇ ਨੇ ਅਤੇ ਦੇਖੋ ਕੀ ਹੁੰਦਾ ਫਿਰ।
ਖਾਲਸਾ ਦੀਵਾਨ ਵੈਲਫੇਅਰ ਸੁਸਾਇਟੀ ਬਣਾਈ ਗਈ ਵੈਸਟ ਦਿੱਲੀ ਦੇ ਵਿੱਚ, ਜੋ ਅਫਗਾਨੀ ਸਿੱਖ ਭਾਈਚਾਰੇ ਲਈ ਕੰਮ ਕਰ ਰਹੀ ਹੈ। ਸਾਡੇ ਨਾਲ ਸੁਸਾਇਟੀ ਦੇ ਪ੍ਰਧਾਨ ਅ, ਮੌਜੂਦ ਨੇ ਮਨੋਹਰ ਸਿੰਘ ਜੀ। ਅ, ਸਿੰਘ ਸਾਹਿਬ, ਤੁਸੀਂ ਆਪ ਕਦੋਂ ਅ, ਜਿਹੜਾ ਹੈ ਦਿੱਲੀ ਪਹੁੰਚੇ ਔਰ ਕੀ ਕੁਝ ਸਮੱਸਿਆਵਾਂ ਜਿਹੜੀਆਂ ਨੇ ਉਸ ਦੌਰਾਨ ਪੇਸ਼ ਕਰਨੀਆਂ ਪਈਆਂ ਜਿਹੜੀਆਂ?
ਮੈਂ ਅਠੱਤਰ ਵਿੱਚ ਘਰ ਆਇਆ। ਉਦੋਂ ਹਾਲਾਤ ਨਵੇਂ ਖਰਾਬ ਹੋਏ ਸੀ ਅਫਗਾਨਿਸਤਾਨ ਦੇ ਅਤੇ ਮੈਨੂੰ ਆਉਣਾ ਪਿਆ। ਮੇਰੇ ਫਾਦਰ ਨੇ ਮੈਨੂੰ ਕਿਹਾ ਕਿ ਤੂੰ ਜਾਣਾ। ਉਸ ਵੇਲੇ ਤਾਂ ਅਸੀਂ ਆਰਾਮ ਨਾਲ ਆ ਗਏ। ਬਾਅਦ ਵਿੱਚ ਘਰ ਹਾਲਾਤ ਬਹੁਤ ਖਰਾਬ ਹੋ ਗਏ। ਨਾਈਨਟੀ ਟੂ ਵਿਚਕਾਰ ਤਾਂ ਹਾਲਤ ਇਹ ਹੋਇਆ ਹਾਲਤ ਇਹ ਹੋਈ ਕਿ ਸਾਡੇ ਗੁਰਦੁਆਰੇ 'ਤੇ ਬੰਬਾਂ ਦੇ ਅਟੈਕ ਹੋ ਗਏ, ਤੀਹ ਚਾਲੀ ਬੰਦੇ ਇੱਕੋ ਦਿਨ ਮਾਰੇ ਗਏ। ਉਸ ਵਕਤ ਵੱਡੀ ਗਿਣਤੀ ਵਿਚਕਾਰ ਉੱਥੋਂ ਲੋਕਾਂ ਨੇ ਪਲਾਇਨ ਕੀਤਾ ਅਤੇ ਹਿੰਦੁਸਤਾਨ ਆਏ। ਉਹਨਾਂ ਨੂੰ ਜਿਤਨੀਆਂ ਦਿੱਕਤਾਂ ਆਈਆਂ ਪਿਛਲੇ ਤੀਹ ਸਾਲਾਂ ਵਿਚਕਾਰ, ਉਹਨਾਂ ਦਾ ਮੈਂ ਬਿਆਨ ਨਹੀਂ ਕਰ ਸਕਦਾ। ਉਹਨਾਂ ਨੂੰ ਵੀਜ਼ੇ ਵਾਸਤੇ ਇੱਕ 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 ਵਾਰ ਦੇ ਵੀਜ਼ੇ ਵਾਸਤੇ ਦਸ ਦਸ ਚੱਕਰ ਕੱਟਣੇ ਪੈਂਦੇ ਸਨ। ਸਿਟੀਜ਼ਨਸ਼ਿਪ ਤਾਂ ਬਹੁਤ ਦੂਰ ਦੀ ਘੋੜੀ ਸੀ।
ਸ ਹਜ਼ਾਰਾਂ ਲੋਕਾਂ ਵਿੱਚੋਂ ਕੁਝ ਲੋਕਾਂ ਨੂੰ ਸਿਟੀਜ਼ਨਸ਼ਿਪ, ਬਹੁਤ ਘੱਟ ਲੋਕਾਂ ਨੂੰ ਸਿਟੀਜ਼ਨਸ਼ਿਪ ਮਿਲੀ ਹੈ, ਜਿਹੜੇ ਆਪੇ ਸੌਖੇ ਸਨ ਤੇ ਉਹਨਾਂ ਨੇ ਆਪਣੇ ਬੇਸ 'ਤੇ ਲਿੱਤੀ ਹੈ। ਬਾਕੀ ਲੋਕਾਂ ਨੂੰ ਕਿਸੇ ਦੇ ਵੀਜ਼ੇ ਰੁਕ ਗਏ। ਪਹਿਲੇ ਪੰਜ ਛੇ ਸਾਲ ਤੇ ਵੀਜ਼ੇ ਉਹਨਾਂ ਨੂੰ ਬੜੇ ਆਰਾਮ ਨਾਲ ਮਿਲੇ, ਬਾਅਦ ਵਿੱਚ ਕਰ ਕਹਿੰਦੇ ਜੀ ਤੁਸੀਂ ਮਕਾਨ ਮਾਲਕ ਕੋਲੋਂ ਲਿਖਾ ਕੇ ਲਿਆਓ, ਉਹ ਦੋ ਬੰਦੇ ਤੁਹਾਡੀ ਸ਼ੋਰਟੀ ਕਰਨ ਕਿ ਇਹ ਕੋਈ ਕ੍ਰਿਮੀਨਲ ਨਹੀਂ ਹੈ, ਕੁਛ ਨਹੀਂ ਹੈ। ਜੇ ਤੁਸੀਂ ਛੇ ਸਾਲਾਂ ਤੋਂ, ਅੱਠ ਸਾਲਾਂ ਤੋਂ ਕਿਸੇ ਨੂੰ ਵੀਜ਼ਾ ਦੇ ਰਹੇ ਹੋ, ਤੁਸੀਂ ਵੈਰੀਫਿਕੇਸ਼ਨਾਂ ਵੀ ਕੀਤੀਆਂ ਹਨ, ਉਸ ਦੇ ਬਾਅਦ ਵੀ ਐਫ ਆਰ ਆਰ ਓ ਵਾਲੇ ਤੰਗ ਕਰਦੇ ਸੀ। ਹੁਣ ਇਹ ਚੀਜ਼ ਇਸ ਵਿੱਚ ਜਿਹੜਾ ਬਿੱਲ ਪਾਸ ਹੋਇਆ ਹੈ, ਸਾਡੀ ਉਮੀਦ ਦੀ ਕਿਰਨ ਜਗੀ ਹੈ ਕਿ ਇਹ ਬਿੱਲ ਜਿਹੜਾ ਹੈ ਸਾਡੇ ਵਾਸਤੇ ਬਹੁਤ ਅੱਛੀ ਅੱਛਾ ਫਿਊਚਰ ਲਿਆਏਗਾ। ਸਾਡੇ ਬੱਚਿਆਂ ਨੂੰ ਆਇਡੈਂਟੀਟੀ ਮਿਲੇਗੀ, ਸਾਡੇ ਬੱਚਿਆਂ ਨੂੰ ਪਾਸਪੋਰਟ ਮਿਲਣਗੇ, ਉਹ ਬਾਹਰ ਆ ਕੇ ਆਪਣਾ ਕੰਮਕਾਰ ਬਿਜ਼ਨਸ ਕਰ ਸਕਣਗੇ। ਇਸ ਚੀਜ਼ ਦੀ ਸਾਨੂੰ ਖੁਸ਼ੀ ਹੈ।
ਖਾਲਸਾ ਦੀਵਾਨ ਵੈਲਫੇਅਰ ਸੁਸਾਇਟੀ ਜਿਹੜੀ ਹੈ, ਇਹ ਅਫਗਾਨਿਸਤਾਨ ਤੋਂ ਹੀ ਪੂਰੀ ਬਰਾਦਰੀ ਦੀ ਨੁਮਾਇੰਦਗੀ ਕਰ ਰਹੀ ਹੈ। ਲਗਭਗ ਅਗਲੇ ਸਾਲ ਅਸੀਂ ਸੌ ਸਾਲ ਖਾਲਸਾ ਦੀਵਾਨ ਦਾ ਪੂਰਾ ਕਰਾਂਗੇ, ਜੋ ਸਾਡੇ ਬਜ਼ੁਰਗਾਂ ਨੇ ਨੀਂਹ ਪੱਥਰ ਰੱਖਿਆ ਸੀ ਖਾਲਸਾ ਦੀਵਾਨ ਦਾ। ਅਤੇ ਗੁਰੂ ਦੀ ਬੜੀ ਬਖਸ਼ਿਸ਼ ਰਹੀ ਹੈ, ਅਫਗਾਨਿਸਤਾਨ ਵੀ ਇਹਨਾਂ ਨੇ ਸਿੱਖਾਂ ਦੀ, ਹਿੰਦੂਆਂ ਦੀ, ਸਾਰਿਆਂ ਦੀ ਨੁਮਾਇੰਦਗੀ ਕੀਤੀ ਹੈ। ਅੱਜ ਜਦੋਂ ਦਿੱਲੀ ਦੇ ਵਿਚਕਾਰ ਉੱਨੀ ਸੌ ਬਾਨਵੇਂ ਤੋਂ ਲੈ ਕੇ ਅੱਜ ਤੱਕ ਜਿਤਨੇ ਵੀ ਅਫਗਾਨਿਸਤਾਨ ਤੋਂ ਹਿੰਦੂ ਸਿੱਖ ਆਏ ਨੇ, ਉਹਨਾਂ ਦੇ ਬੱਚਿਆਂ ਨੂੰ ਅੱਛੀ ਸਿੱਖਿਆ ਦੇਣ ਵਾਸਤੇ ਖਾਲਸਾ ਦੀਵਾਨ ਦਾ ਪਹਿਲਾ ਕਦਮ ਹੈ, ਜੋ ਇਸ ਟਾਈਮ ਕਰੀਬਨ ਸੱਤ ਅੱਠ ਸੌ ਬੱਚਾ ਸਾਡਾ ਜਿਹੜਾ ਹੈ ਉਹ ਅਲੱਗ-ਅਲੱਗ ਸਕੂਲਾਂ ਦੇ ਵਿਚਕਾਰ ਪੜ੍ਹ ਰਿਹਾ ਹੈ, ਜਿਸ ਵਿਚਕਾਰ ਖਾਸ ਕਰਕੇ ਵੱਡਾ ਰੋਲ ਜਿਹੜਾ ਹੈ ਜੋ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਹੈ, ਜੋ ਸਾਡੇ ਨਾਲ ਸਾਡੇ ਅਫਗਾਨਿਸਤਾਨ ਦੇ ਆਏ ਬੱਚਿਆਂ ਦੇ ਨਾਲ ਵਿੱਦਿਆ ਦੇ ਵਿਚਕਾਰ ਪੂਰਾ ਸਾਡੇ ਨਾਲ ਸਹਿਯੋਗ ਕਰਦੇ ਨੇ। ਔਰ ਜਿਹੜੀ ਉਹਨਾਂ ਨੇ ਇੱਕ ਪੰਜਾਹ ਪਰਸੈਂਟ ਦੀ ਜਿਹੜੀ ਛੂਟ ਦਿੱਤੀ ਹੈ ਸਾਡੇ ਬੱਚਿਆਂ ਨੂੰ, ਔਰ ਬਾਕੀ ਦਾ ਜਿਹੜਾ ਪੰਜਾਹ ਪਰਸੈਂਟ ਹੈ ਉਹ ਖਾਲਸਾ ਦੀਵਾਨ ਜੋ ਹੈ ਉਹ ਆਪਣੇ ਸਹਿਯੋਗੀਆਂ ਦੇ ਨਾਲ ਜੋ ਦਸਵੰਤ ਆਉਂਦਾ ਹੈ ਉਸ 'ਚੋਂ ਸਾਰਿਆਂ ਦੇ ਨਾਲ ਮਦਦ ਕਰਦੇ ਨੇ। ਉਸ ਤੋਂ ਇਲਾਵਾ ਕਰੀਬਨ ਸੱਠ ਸੱਤਰ ਸਾਡੀਆਂ ਧੀਆਂ ਭੈਣਾਂ ਨੇ, ਬੱਚੀਆਂ ਨੇ, ਜਿਨ੍ਹਾਂ ਨੂੰ ਸਿਲਾਈ ਸੈਂਟਰ ਸਾਡਾ ਇੱਥੇ ਹੈ ਫ੍ਰੀ ਦੇ ਵਿਚਕਾਰ, ਉਹ ਵੀ ਸਿਖਾਉਂਦੇ ਹਾਂ। ਔਰ ਕਰੀਬਨ ਤਿੰਨ ਸਾਢੇ ਤਿੰਨ ਸੌ ਬੱਚੇ ਨੂੰ ਅਸੀਂ ਟਿਊਸ਼ਨ ਵੀ ਪੜ੍ਹਾਉਂਦੇ ਹਾਂ, ਜਿਸ ਵਿੱਚ ਕੰਪਿਊਟਰ ਕਲਾਸਾਂ ਵੀ ਹੈਗੀਆਂ, ਪੰਜਾਬੀ ਵੀ ਹਨ, ਇੰਗਲਿਸ਼ ਵੀ ਹੈ। ਪਰ ਸਾਡੇ ਵਾਸਤੇ ਹਿੰਦੁਸਤਾਨ ਆਪਣਾ ਘਰ ਹੈ, ਆਪਣਾ ਘਰ ਸੀ। ਪਰ ਇਸ ਘਰ ਦੇ ਵਿੱਚ ਆ ਕੇ ਅਸੀਂ ਇਹ ਨਹੀਂ ਕਹਿੰਦੇ ਅਸੀਂ ਕਿਸੇ ਤੋਂ ਕੁਛ ਰੋਸ ਰੱਖਦੇ ਹਾਂ, ਪਰ ਮਨ ਇਹ ਦੁਖਦਾ ਹੈ ਕਿ ਜਿਹੜਾ ਬੱਚਾ ਇੱਥੇ ਉੱਨੀ ਸੌ ਬਾਨਵੇਂ ਦੇ ਵਿਚਕਾਰ ਇੱਕ ਦੋ ਸਾਲ ਦਾ ਸੀ, ਅੱਜ ਉਹ ਪੱਚੀ ਸਤਾਈ ਸਾਲ ਦਾ ਹੋ ਗਿਆ। ਅੱਜ ਵੀ ਉਹ ਬੱਚਾ ਇੱਥੇ ਇਹੀ ਮਹਿਸੂਸ ਕਰ ਰਿਹਾ ਹੈ ਕਿ ਮੈਂ ਆਪਣੇ ਆਪਣਿਆਂ ਦੇ ਕੋਲ ਰਹਿ ਕੇ ਵੀ ਮੈਂ ਬੇਗਾਨਾ ਹਾਂ। ਉਹ ਪੜ੍ਹਾਈ ਕਰਕੇ ਵੀ ਅਨਪੜ੍ਹ ਵਾਲੀ ਜ਼ਿੰਦਗੀ ਗੁਜ਼ਾਰ ਰਿਹਾ ਹੈ, ਸੱਤ ਅੱਠ ਸੌ ਰੁਪਏ, ਹਜ਼ਾਰ ਰੁਪਏ ਦੀ ਤਨਖਾਹ 'ਤੇ ਗੁਜ਼ਾਰਾ ਕਰ ਰਿਹਾ ਹੈ। ਸੋ ਅਗਰ ਸਾਨੂੰ ਇਹ ਚੀਜ਼ ਸਾਡੇ ਵਾਸਤੇ ਜਿਹੜੀ ਜਿਸ ਤਰ੍ਹਾਂ ਹੁਣ ਬਿੱਲ ਆਇਆ ਹੈ, ਮੈਂ ਧੰਨਵਾਦ ਕਰਦਾ ਬੀਬੀ ਹਰਸਿਮਰਤ ਕੌਰ ਉਹਨਾਂ ਦਾ, ਬਾਦਲ ਪਰਿਵਾਰ ਦਾ, ਉਹਨਾਂ ਨੇ ਬਹੁਤ ਵੱਡੀ ਮਿਹਨਤ ਕੀਤੀ ਹੈ ਸਾਡੇ ਨਾਲ। ਅਤੇ ਇਹਦੇ ਵਿਚਕਾਰ ਮੋਦੀ ਸਾਹਿਬ ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ ਹੈ। ਆਪ ਜੀ ਨੂੰ ਪਤਾ ਹੈ, ਅਸੀਂ ਰਾਜਨਾਥ ਸਿੰਘ ਜੀ ਨੂੰ ਵੀ ਮਿਲੇ ਸੀ, ਸਾਡੇ ਬਜ਼ੁਰਗ ਜਿਹੜੇ ਗਏ ਸਨ, ਜਿਨ੍ਹਾਂ ਨੇ ਇਸ ਬਿੱਲ ਦੇ ਵਿਚਕਾਰ ਸਾਡੇ ਨਾਲ ਪੂਰੀ ਹਮਦਰਦੀ ਕਰਨਗੇ ਅਤੇ ਇਸ ਬਿੱਲ ਨੂੰ ਪੂਰਨ ਤੌਰ 'ਤੇ ਪਾਸ ਕਰਕੇ ਅਫਗਾਨਿਸਤਾਨ ਤੋਂ ਆਏ ਹੋਏ ਜਾਂ ਹੋਰ ਜਗ੍ਹਾ ਤੋਂ ਆਏ ਹਿੰਦੂ ਸਿੱਖਾਂ ਦਾ ਜਿਹੜਾ ਇਹ ਖੁਸ਼ੀ ਦਾ ਸਮਾਂ ਹੈ, ਅਸੀਂ ਬਹੁਤ ਹੀ ਖੁਸ਼ੀ ਦੇ ਨਾਲ ਇਜ਼ਹਾਰ ਕਰਦੇ ਹਾਂ ਅਤੇ ਗੁਰੂ ਕਿਰਪਾ ਕਰੇ, ਉਮੀਦ ਵੀ ਰੱਖਦੇ ਹਾਂ ਕਿ ਇਹ ਬਿੱਲ ਪੂਰਨ ਤੌਰ 'ਤੇ ਪਾਸ ਹੋਏਗਾ ਅਤੇ ਸਾਡੇ ਲੋਕਾਂ ਨੂੰ ਬਹੁਤ ਵੱਡੀ ਇੱਕ ਸਹੂਲਤ ਮਿਲੇਗੀ।
ਨਾਗਰਿਕਤਾ ਬਿੱਲ ਨੂੰ ਲੈ ਕੇ ਜੋ ਉਸ ਤੋਂ ਪਹਿਲਾਂ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ, ਚਾਹੇ ਉਹ ਖਾਲਸਾ ਦੀਵਾਨ ਸੁਸਾਇਟੀ ਹੋਏ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਏ, ਸ਼੍ਰੋਮਣੀ ਅਕਾਲੀ ਦਲ ਹੋਏ, ਤਿੰਨਾਂ ਨੇ ਜਿਹੜੀਆਂ ਨੁਮਾਇੰਦਗੀ ਕੀਤੀ ਔਰ ਹਰ ਇੱਕ ਜਿਹੜੀ ਆ ਪੜਾਅ 'ਤੇ ਉਹਨਾਂ ਦੀ ਮਦਦ ਕੀਤੀ। ਸਾਡੇ ਨਾਲ ਜਿਹੜਾ ਹੈ ਇਸ ਇਲਾਕੇ ਦੇ ਦਿੱਲੀ ਕਮੇਟੀ ਮੈਂਬਰ ਜਗਦੀਪ ਸਿੰਘ ਕਾਹਲੋਂ ਮੌਜੂਦ ਨੇ। ਕਾਹਲੋਂ ਸਾਹਿਬ, ਤੁਹਾਡੇ ਇਲਾਕੇ ਦੇ ਵਿੱਚ ਕਰੀਬ ਪੰਦਰਾਂ ਸੌ ਪਰਿਵਾਰ ਜਿਹੜੇ ਨੇ ਉਹ ਅਫਗਾਨੀ ਸਿੱਖ ਭਾਈਚਾਰੇ ਨਾਲ ਸੰਬੰਧਿਤ ਰਹਿ ਰਹੇ ਨੇ। ਕੀ ਕੁਛ ਜਿਹੜਾ ਹੈ ਇਸ ਇਲਾਕੇ ਦੇ ਵਿੱਚ, ਚਾਹੇ ਉਹ ਧਾਰਮਿਕ ਭਾਵਨਾਵਾਂ ਨੂੰ ਲੈ ਕੇ ਹੋਏ, ਸਮਾਜਿਕ ਭਾਵਨਾਵਾਂ ਨੂੰ ਲੈ ਕੇ ਹੋਏ, ਕੀ ਕੁਛ ਜਿਹੜਾ ਹੈ ਅਫਗਾਨੀ ਸਿੱਖ ਭਾਈਚਾਰੇ ਵੱਲੋਂ ਕੀਤਾ ਗਿਆ?
ਇੱਥੇ ਪਲਾਇਨ ਕਰਨ ਤੋਂ ਬਾਅਦ ਇਹਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ, ਔਕੜਾਂ ਦਾ, ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਔਰ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਦਿਆਂ ਹੋਇਆਂ ਇਹਨਾਂ ਨੇ ਆਪਣੇ ਇੱਥੇ ਹਿੰਦੁਸਤਾਨ ਦੇ ਵਿੱਚ, ਖਾਸ ਕਰਕੇ ਦਿੱਲੀ ਦੇ ਵਿੱਚ ਔਰ ਇਸ ਇਲਾਕੇ ਦੇ ਵਿੱਚ ਆਪਣੇ ਕਿਤੇ ਨਾ ਕਿਤੇ ਮਿਹਨਤ ਮੁਸ਼ੱਕਤ ਕਰਕੇ ਪੈਰ ਜਮਾਏ, ਪੈਰ ਜਮਾਉਣ ਦੀ ਕੋਸ਼ਿਸ਼ ਕੀਤੀ। ਜਿਸ ਵੇਲੇ ਇਹਨਾਂ ਨੂੰ ਜ਼ਰੂਰਤ ਸੀ ਨਾਗਰਿਕਤਾ ਦੀ, ਆਇਡੈਂਟੀਟੀ ਦੀ, ਤੇ ਸ਼੍ਰੋਮਣੀ ਅਕਾਲੀ ਦਲ ਨੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨਾਂ ਦੀ ਬਾਂਹ ਫੜੀ। ਸਮਾਂ ਜ਼ਰੂਰ ਲੱਗਿਆ, ਪਰ ਅੱਜ ਮੈਂ ਵਧਾਈ ਦਿੰਦਾ ਮੋਦੀ ਸਾਹਿਬ ਨੂੰ ਵੀ, ਸ਼੍ਰੋਮਣੀ ਅਕਾਲੀ ਦਲ, ਬੀਬਾ ਹਰਸਿਮਰਤ ਕੌਰ ਬਾਦਲ ਜੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰਿਆਂ ਨੇ ਮਿਲ ਕੇ ਉਪਰਾਲਾ ਕੀਤਾ ਅਤੇ ਲੋਕ ਸਭਾ ਦੇ ਵਿੱਚ ਜਿਹੜਾ ਇਹ ਬਿੱਲ ਪਾਸ ਹੋਇਆ, ਇਹ ਬੜਾ ਖੁਸ਼ੀ ਦਾ ਮੈਂ ਸਮਝਦਾ ਇੱਕ ਇਜ਼ਹਾਰ ਕਰਨ ਵਾਲੀ ਗੱਲ ਹੈ। ਔਰ ਅਗਰ ਇਹ ਰਾਜ ਸਭਾ ਦੇ ਵਿੱਚ ਵੀ ਬਹੁਤ ਜਲਦੀ ਪਾਸ ਹੋਏ, ਮੈਂ ਇਸ ਦੀ ਉਮੀਦ ਕਰਦਾ। ਔਰ ਉਸ ਤੋਂ ਬਾਅਦ ਇਹ ਜਿਹੜੀਆਂ ਸਮੱਸਿਆਵਾਂ ਹਨ ਕਮਿਊਨਿਟੀ ਦੀਆਂ, ਉਹ ਕਿਸੇ ਹੱਦ ਤੱਕ ਦੂਰ ਹੋ ਜਾਣਗੀਆਂ।
ਸਾਡੇ ਉੱਤੇ ਬੜੀਆਂ ਪ੍ਰੋਬਲਮ ਕਰ ਦਿੱਤੀਆਂ ਇਹਨਾਂ ਨੇ। ਲੋਕ ਘਟਾਉਂਦੇ ਨੇ, ਇਹਨਾਂ ਨੇ ਸਾਡੇ ਤੇ ਵਧਾ ਦਿੱਤੀਆਂ। ਆਹ ਸਾਡੇ ਲੋਕ ਬਹੁਤ ਪਰੇਸ਼ਾਨ ਹਨ। ਇਸ ਵੇਲੇ ਸਾਡੇ ਬੜੇ ਲੋਕਾਂ ਨੇ ਅੱਠ ਅੱਠ ਸਾਲ, ਪੰਜ ਪੰਜ ਸਾਲ ਤੋਂ ਵੀਜ਼ਾ ਨਹੀਂ ਲਿੱਤਾ ਹੋਇਆ। ਕਿਉਂ ਕਿ ਇਹ ਪ੍ਰੋਬਲਮ ਜਾਂ ਉਹ ਘਰ ਵਾਲੇ ਦਾ, ਜਿਹੜੇ ਘਰ ਵਾਲੇ ਬੈਠੇ ਸਾਡੇ ਪੈਰੀ ਦੂਜੀ ਵੱਡੀ, ਸਭ ਤੋਂ ਵੱਡੀ ਮੁਸ਼ਕਲ ਸਾਡੀ ਇਹ ਵੇ ਕਿ ਜਿਹੜੇ ਘਰ ਵਾਲੇ ਸਾਨੂੰ ਕਹਿ ਰਹੇ ਤੁਸੀਂ ਕਾਬੁਲ ਤੋਂ ਦੁਖੀ ਆਏ ਹੋ, ਤੁਸੀਂ ਆਓ ਸਾਡੇ ਘਰ ਰਹੋ, ਜਾਂ ਕਿਰਾਇਆ ਸਾਡਾ ਹਜ਼ਾਰ ਦੋ ਹਜ਼ਾਰ ਘੱਟ ਲੈਂਦੇ ਸਾਡੇ ਕੋਲੋਂ ਹੈਲਪ ਵਾਸਤੇ। ਉਹਨਾਂ ਨੂੰ ਜੋ ਕਹਿੰਦੇ ਤੁਸੀਂ ਆਪਣਾ ਪ੍ਰੂਫ ਸਾਨੂੰ ਦਿਓ, ਉਹ ਕਹਿੰਦੇ ਭਾਈ ਸਾਹਿਬ ਹੁਣ ਤੱਕ ਤੁਹਾਡੇ ਕੋਲ ਕੀਤੀ, ਹੁਣ ਤੁਹਾਡਾ ਰੱਬ ਰਾਖਾ, ਜਾਓ ਆਪਣਾ ਜਗ੍ਹਾ ਬੰਦ ਕਰੋ। ਉਹ ਛੇ ਹਜ਼ਾਰ ਕਿਰਾਏ ਦੇ ਰਹੀ, ਅੱਜ ਬਾਰਾਂ ਹਜ਼ਾਰ ਤੋਂ ਕਿਰਾਏ ਜਗ੍ਹਾ ਨਹੀਂ ਮਿਲਦੀ, ਉਹ ਕਮਕ ਕਿੱਥੇ ਜਾਵੇ?
ਹਰ ਇੱਕ ਮਜਬੂਰੀਆਂ ਲੋਕਾਂ ਸਾਡੇ ਦੀਆਂ ਬੜੀਆਂ ਬਹੁਤ ਮਜਬੂਰੀਆਂ। ਤੇ ਮੈਂ ਹਿੰਦੁਸਤਾਨ ਦੀ ਗਵਰਨਮੈਂਟ ਮੋਦੀ ਸਾਹਿਬ ਕੋਲੋਂ ਇਹ ਰਿਕੁਐਸਟ ਕਰਨਾ ਕਿ ਸਭ ਤੇ ਰਾਜਨਾਥ ਸਿੰਘ ਜੀ ਕੋ, ਜੋ ਇਸ ਵੇਲੇ ਹੋਮ ਮਿਨਿਸਟਰ ਹਨ, ਉਹਨਾਂ ਕੋਲੋਂ ਰਿਕੁਐਸਟ ਕਰਨਾ ਕਿ ਜਿਹੜੀ ਕਿ ਇਹ ਮੁਸ਼ਕਲਾਤਾਂ ਸਾਡੀਆਂ ਹਨ, ਇਹਨੂੰ ਹੱਲ ਕਰਨ ਤੇ ਇਹਨੂੰ ਪਹਿਲੇ ਹਾਰ ਜੋ ਪ੍ਰੋਸੀਜਰ ਬੀਜ ਦੇ ਬਿੱਲ ਤੇ ਸੀ ਜਾਂ ਘਰ ਦੀ ਐਗਰੀਮੈਂਟ ਸੀ, ਉੱਥੇ ਹੀ ਕਰਦੇ ਹੋਣ ਤਾਂ ਬਹੁਤ ਅੱਛਾ ਹੋ ਸੀ। ਅਸੀਂ ਲੋਕ ਵੀ ਆਰਾਮ ਸੀ। ਬਾਕੀ ਜਿਨ੍ਹਾਂ ਨੇ ਵੀਜ਼ਾ ਨਹੀਂ ਲਿੱਤਾ, ਉਹਨਾਂ ਨੂੰ ਵੀਜ਼ਾ ਦਿੱਤਾ ਜਾਵੇ। ਅੱਠ ਅੱਠ ਸਾਲ ਲੋਕਾਂ ਨੇ ਵੀਜ਼ਾ ਨਹੀਂ ਲਿੱਤੇ ਹੋਏ, ਉਹਨਾਂ ਨੂੰ ਦਿੱਤਾ ਜਾਵੇ, ਤਾਂ ਕਿ ਸਾਡੇ ਲੋਕਾਂ ਦੀ ਮੁਸ਼ਕਲਾਤ ਜਿਹੜੀ ਕਿ ਇਹ ਸਾਡਾ ਨਵਾਂ ਇਹ ਕੱਢਿਆ ਨੇ ਬਿੱਲ ਕੱਢਿਆ ਨੇ ਕਿ ਨੈਸ਼ਨੈਲਿਟੀ ਦਾ, ਇਹਦੇ ਵੀ ਕਿਸ ਤਰ੍ਹਾਂ ਕੰਮ ਕਰਨ ਕਿ ਇਹ ਵੀ ਲੋਕਾਂ ਨੂੰ ਬੜੀ ਆਰਾਮੀ ਔਰ ਸਹੂਲਤ ਮਿਲ ਜਾਵੇ। ਬਸ ਇਹੀ ਮੇਰੀ ਆਰਜ਼ੂ ਹੈ ਔਰ ਰਾਜਨਾਥ ਸਾਹਿਬ ਕੋਲ ਔਰ ਮੋਦੀ ਜੀ ਕੋਲ ਕਿ ਇਹ ਕੰਮ ਨੂੰ ਪੂਰਾ ਕਰਨ।
ਪਰਿਵਾਰਾਂ ਨੂੰ ਜਿਹੜਾ ਹੈ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਵੱਡੀ ਸੁਵਿਧਾ ਜਿਹੜੀ ਆ ਉਹ ਮਿਲ ਸਕਦੀ ਆ। ਕੈਮਰਾ ਪਰਸਨ ਜਗਦੀਸ਼ ਦੇ ਨਾਲ ਜਸਮੀਤ ਸਿੰਘ, P T C news, Delhi.
ਖਬਰ ਖਾਸ ਵਿੱਚ ਅੱਜ ਲਈ ਇੰਨਾ ਹੀ। ਤੁਸੀਂ ਵੇਖਦੇ ਰਹੋ P T C news.